ਹੈਲੋ एवਰੀਵਨ, ਇੱਕ ਹੋਰ ਨਵੇਂ ਬਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਹੈ। ਅੱਜ ਅਸੀਂ ਜਾ ਰਹੇ ਹਾਂ ਰਾਮਪੁਰੇ। ਰਾਮਪੁਰੇ ਅਸੀਂ ਜਾ ਰਹੇ ਹਾਂ ਪ੍ਰਤੀਕ ਦੀ ਦਵਾਈ ਲੈਣ ਵਾਸਤੇ। ਅੱਜ ਦਾ ਮੇਨ ਪਰਪਸ ਉਹੀ ਆ, ਫਿਰ ਬਾਕੀ ਦਾ ਜਿਹੜਾ ਦਿਨ ਰਹਿੰਦਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆ ਜਿਹੜੀ ਆਸੇ-ਪਾਸੇ ਤੇ ਕਲੀ ਕੀਤੀ ਹੋਈ, ਇਹਦੇ ਨਾਲ ਕੱਪੜੇ ਖਰਾਬ ਹੁੰਦੇ ਸੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਦੂਰ ਖੜ ਕੇ ਦੇਖ ਲੈ, ਦੇਖੋ ਕਿਵੇਂ ਦੇਖ ਰਿਹਾ, ਕੱਪੜੇ ਲਿਬੜ ਜਾਣਗੇ ਤੇਰੇ, ਦੂਰ ਖੜ ਕੇ ਦੇਖ ਲਈ ਚੰਗਾ। ਹਾਂ, ਹੁਣ ਰੁੱਸ ਗਿਆ ਤੂੰ ਮੇਰੇ ਨਾਲ? ਹੂੰ ਪਰ ਕਿਸੇ ਕੰਮ ਤੋਂ ਲੈ ਕੇ ਗਏ ਹੋਣਗੇ, ਬਹੁਤ ਜ਼ਿਆਦਾ ਲਿਬੜਿਆ ਹੋਇਆ ਸੀ, ਅੱਜ ਸਵੇਰੇ ਧੋਤਾ ਇਹ ਵੀ। ਤੇ ਇਹਨੂੰ ਹੁਣ ਕਰਦੇ ਆ ਅੰਦਰ ਤੇ ਗੱਡੀ ਨੂੰ ਕੱਢਦੇ ਆ ਬਾਹਰ। ਕਾਰ ਕਈ ਦਿਨਾਂ ਦੀ ਖੜੀ ਹੈ, ਚਲਾਈ ਨਹੀਂ, ਤਾਂ ਇਹਦੇ ਉੱਪਰ ਡਸਟ ਦੀ ਲੇਅਰ ਜੰਮ ਚੁੱਕੀ ਆ। ਇਹਨੂੰ ਸਾਫ਼ ਕਰਦੇ ਆ, ਉੱਥੇ ਪਿੱਛੇ ਲਿਆ ਕੇ ਸਾਫ਼ ਕਰਾਂਗੇ ਕਿਉਂਕਿ ਪਰਲੀ ਸਾਈਡ ਜਗ੍ਹਾ ਨਹੀਂ ਹੈਗੀ। ਇੱਧਰਲੀ ਸਾਈਡ ਤੋਂ ਤਾਂ ਮੈਂ ਕਰਤੀ, ਇਹ ਇੱਕ ਵਾਰ ਸਾਫ਼ ਕਰ ਦਿੱਤੀ ਗਈ ਆ ਤੇ ਹੁਣ ਇਹਨੂੰ ਬਾਹਰ ਕੱਢਦੇ ਆ ਤੇ ਥੋੜੇ ਟਾਈਮ ਤੱਕ ਤੁਰਦੇ ਆ ਘਰੋਂ। ਪ੍ਰਤੀਕ ਲੋਸ਼ਨ ਲਵਾ ਕੇ ਨਹੀਂ ਲਾਇਆ, ਹੁਣ ਇਹਦੇ ਤੇ ਲੋਸ਼ਨ ਲੱਗ ਰਿਹਾ। ਤੇ ਫਾਈਨਲੀ ਹੁਣ ਅਸੀਂ ਜਾ ਰਹੇ ਹਾਂ। ਹਾਂਜੀ, ਅਸੀਂ ਰਾਮਪੁਰੇ ਤੋਂ ਇਹ ਤੋਂ ਬਾਅਦ ਢੱਡੇ ਆ ਗਏ। ਇੱਥੋਂ ਲੈਣੀ ਆ ਦਵਾਈ ਪ੍ਰਤੀਕ ਦੀ ਤੇ ਦਵਾਈ ਲੈ ਕੇ ਇੱਥੋਂ ਚੱਲਦੇ ਆ। ਹੁਣੀ ਪਹੁੰਚੇ ਹਾਂ ਹਲੇ ਥੋੜੇ ਟਾਈਮ ਪਹਿਲਾਂ ਹੀ, ਤੇ ਬਸ ਦਵਾਈ ਲੈ ਲਈਏ, ਡਾਕਟਰ ਨੂੰ ਮਿਲ ਲਈਏ। ਤੇ ਦਵਾਈ ਲੈ ਲਈਏ ਅਸੀਂ, ਕਾਫੀ ਟਾਈਮ ਲੱਗ ਗਿਆ ਸਾਨੂੰ ਡਾਕਟਰ ਦੇ। ਤੇ ਹੁਣ ਅਸੀਂ ਪਿੰਡ ਜਾ ਰਹੇ ਹਾਂ ਤੇ ਪਿੰਡ ਜਾ ਕੇ ਮਿਲਦੇ ਹਾਂ। ਹੁਣ ਇੱਕ ਦੋ ਕੰਮ ਹੋਰ ਵੀ ਨੇ ਅੱਜ ਕਰਨੇ ਨੇ ਤੇ ਉਹ ਕਰਦੇ ਆ ਜਾ ਕੇ ਹੁਣ। ਹਾਂਜੀ, ਘਰੇ ਪਹੁੰਚ ਗਿਆ ਦਵਾਈ ਲੈ ਕੇ ਤੇ ਇੱਕ ਤੁਹਾਨੂੰ ਚੀਜ਼ ਦਿਖਾਉਣਾ ਜਿਹੜੀ ਅਸੀਂ ਕੱਲ੍ਹ ਬਣਾਈ ਸੀ ਮੈਂ ਤੇ ਪ੍ਰਤੀਕ ਨੇ। ਆਹ ਲਓ, ਇਹ ਬਣਾਇਆ ਸੀ ਅਸੀਂ ਚੱਪਲ ਕੱਟ ਕੇ। ਇਹ ਟਰਾਲੀ ਹੈ ਤੇ ਇਹ ਹੈਗਾ ਟਰੈਕਟਰ। ਤਾਂ ਮੈਂ ਚੱਪਲ ਕੱਟੀ ਤੇ ਆ ਬਣਾ ਕੇ ਦੇਤਾ। ਜਿਹੜੀ ਉਹ ਇੰਜੈਕਸ਼ਨ ਵਾਲੀਆਂ ਉਹ ਨਹੀਂ ਹੁੰਦੀਆਂ, ਸ਼ੀਸ਼ੀਆਂ ਜਿਹੀਆਂ ਹੁੰਦੀਆਂ, ਉਹਦੇ ਢੱਕਣ ਨੇ ਇਹ, ਉਹਦੇ ਟਾਇਰ ਬਣਾ ਤੇ ਤੇ ਬਣਾਤੀ ਟਰਾਲੀ ਟਰੈਕਟਰ। ਕਮੈਂਟ ਕਰਕੇ ਦੱਸਿਓ ਕਿਵੇਂ ਦਾ ਬਣਿਆ ਇਹ। ਹੁਣ ਕਰਦੇ ਹਾਂ ਬਾਕੀ ਦੇ ਕੰਮ। ਹਾਂਜੀ, ਇੱਕ ਹੋਰ ਕੰਮ ਨਵਾਂ, ਜਾਂ ਤਾਂ ਇੱਥੋਂ ਪਿੰਡੋਂ ਹੀ ਸਰ ਜੇਗਾ, ਕੱਪੜੇ ਲੈ ਕੇ ਆਉਣੇ ਨੇ, ਜਾਂ ਫਿਰ ਜਾਣਾ ਪਏਗਾ ਬਰਨਾਲੇ। ਚੈੱਕ ਕਰਦੇ ਹਾਂ। ਹਾਂਜੀ, ਜਿਹੜਾ ਸਮਾਨ ਲੈਣਾ ਸੀ ਉਹ ਸਾਨੂੰ ਪਿੰਡੋਂ ਮਿਲਿਆ ਨਹੀਂ, ਇਸ ਲਈ ਹੁਣ ਬਰਨਾਲੇ ਤੋਂ ਲੈ ਕੇ ਆਉਣਾ ਪਏਗਾ। ਰਸਤੇ ਦੇ ਵਿੱਚ ਇੱਕ ਟ੍ਰੈਜਡੀ ਹੋ ਗਈ ਸੀ, ਪੈਟਰੋਲ ਖਤਮ ਹੋ ਗਿਆ ਸੀ ਮੋਟਰਸਾਈਕਲ ਦਾ ਤੋਰ ਕੇ, ਹਾਲਾਂਕਿ ਨੇੜੇ ਹੀ ਹੋਇਆ ਸੀ, ਪੈਟਰੋਲ ਪੰਪ ਦੇ ਨੇੜੇ ਜਾ ਕੇ ਖਤਮ ਹੋਇਆ, ਤਾਂ ਬਚਤ ਰਹਿ ਗਈ। ਪੈਟਰੋਲ ਪਵਾ ਲਿਆ ਤੇ ਹੁਣ ਚੱਲਦੇ ਹਾਂ ਬਰਨਾਲੇ।
ਹਾਂਜੀ, ਬਰਨਾਲੇ ਪਹੁੰਚ ਗਏ ਆ, ਸਮਾਨ ਲੈਣੇ ਆ, ਦੇਖਦੇ ਆ ਕਿਹੜਾ ਕਿਹੜਾ ਸਮਾਨ ਲੈਣਾ ਹੈ। ਤੇ ਸੰਡੇ ਅੱਜ, ਪਰ ਫਿਰ ਵੀ ਟ੍ਰੈਫਿਕ ਪੂਰੀ ਫੁੱਲ ਆ। ਸਾਨੂੰ ਐਂ ਡਰ ਹੈ ਵੀ ਜਿਹੜੀ ਦੁਕਾਨ ਤੇ ਅਸੀਂ ਜਾਣਾ ਉਹ ਵੀ ਨਾ ਬੰਦ ਹੋਵੇ ਅੱਜ, ਦੇਖ ਕੇ ਨਹੀਂ ਆਏ। ਲਓ ਜੀ, ਅੱਧਾ ਸਮਾਨ ਲਿੱਤਾ ਗਿਆ, ਬਾਕੀ ਦਾ ਸਮਾਨ ਖਰੀਦਦੇ ਆ ਤੇ ਚੱਲਦੇ ਆ। ਹਾਂਜੀ, ਜਿਹੜਾ ਸਮਾਨ ਲੈਣਾ ਸੀ ਉਹ ਲੈ ਲਿੱਤਾ ਗਿਆ, ਹੁਣ ਜਾ ਰਹੇ ਆ ਘਰੇ। ਅੱਜ ਬਾਜ਼ਾਰ ਬੰਦ ਹੈ, ਤਾਂ ਕਰਕੇ ਬਹੁਤ ਮੁਸ਼ਕਲ ਨਾਲ ਜਿਹੜਾ ਸਮਾਨ ਲੈਣਾ ਸੀ ਉਹ ਮਿਲਿਆ। ਹਾਂਜੀ, ਸਾਰਾ ਸਮਾਨ ਲੈ ਕੇ ਘਰੇ ਪਹੁੰਚ ਗਏ ਆ। ਅਸਲ ਦੇ ਵਿੱਚ ਅਸਲ ਦੇ ਵਿੱਚ ਮੇਰੇ ਬ੍ਰਦਰ ਨੇ ਲੈਣਾ ਸੀ ਸਮਾਨ, ਆਪਣੇ ਥੋੜੇ ਬਹੁਤ ਕੱਪੜੇ ਜਿਹੇ ਰਹਿੰਦੇ ਸੀ ਉਹਦੇ, ਤਾਂ ਉਹ ਖਰੀਦ ਲਿਆ ਆ। ਥੋੜੇ ਬਹੁਤ ਤਾਂ ਬਰਨਾਲੇ ਤੋਂ ਖਰੀਦੇ ਗਏ, ਥੋੜੇ ਬਹੁਤ ਪਿੰਡੋਂ ਖਰੀ ਪਿੰਡੋਂ ਖਰੀਦੇ ਗਏ। ਬਾਕੀ ਦੀ ਸ਼ਾਪਿੰਗ ਉਹਦੀ ਪਹਿਲਾਂ ਦੀ ਹੋਈ ਵੀ ਸੀ, ਸੋ ਉਹਦੀ ਵੀ ਸ਼ਾਪਿੰਗ ਡਨ ਹੋ ਗਈ, ਸਾਰੇ ਪਰਿਵਾਰ ਦੀ ਸ਼ਾਪਿੰਗ ਡਨ ਹੋ ਗਈ। ਹੁਣ ਸਿਰਫ ਵਿਆਹ ਦਾ ਇੰਤਜ਼ਾਰ ਹੈ। ਇੱਧਰ ਪ੍ਰਤੀਕ ਕਹਿੰਦਾ ਮੈਨੂੰ ਨਾਲ ਨਹੀਂ ਲੈ ਕੇ ਗਏ, ਤੂੰ ਨਾਲ ਜਾਣਾ ਸੀ। ਹਾਂਜੀ, ਸ਼ਾਮ ਹੋ ਗਈ। ਪ੍ਰਤੀਕ ਨੂੰ ਅੱਜ ਦਵਾਈ ਵੀ ਦਵਾ ਲਿਆਂਦੀ ਤੇ ਹੋਰ ਜਿਹੜੇ ਨਿੱਕੇ ਮੋਟੇ ਕੰਮ ਸੀ ਉਹ ਵੀ ਕੰਪਲੀਟ ਕਰ ਲਏ। ਤੇ ਕੱਲ ਨੂੰ ਪ੍ਰਤੀਕ ਦਾ ਫਸਟ ਪੇਪਰ ਹੈ ਤੇ ਉਹਦੀ ਹੁਣ ਕਰਾਉਣੇ ਆ ਅਸੀਂ ਤਿਆਰੀ। ਅੱਜ ਦਾ ਬਲੌਗ ਇੱਥੇ ਤੱਕ ਹੀ ਖਤਮ ਕਰਦੇ ਹਾਂ। ਛੋਟਾ ਜਿਹਾ ਬਲੌਗ ਸੀ ਕਿਉਂਕਿ ਜ਼ਿਆਦਾਤਰ ਅੱਜ ਇੱਧਰ ਉੱਧਰ ਜਾਣ 'ਚ ਹੀ ਲੰਘਿਆ ਦਿਨ। ਤੇ ਮਿਲਦੇ ਹਾਂ ਅਗਲੇ ਬਲੌਗ 'ਚ। Take care, bye bye.